ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬੰਦਾ ਜਿੰਨੀਆਂ ਮਰਜ਼ੀ ਚਲਾਕੀਆਂ ਕਰ ਲਵੇ, ਪਰ ਇੱਕ ਨਾ ਇੱਕ ਦਿਨ ਉਹਦੀਆਂ ਸਾਰੀਆਂ ਚਲਾਕੀਆਂ ਹੀ ਸਾਹਮਣੇ ਆ ਜਾਂਦੀਆਂ ਹਨ। ਇਵੇਂ ਹੀ ਕੁਝ ਹੋਇਆ ਵਿੱਕੀ ਦੇ ਨਾਲ। ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਕਿ ਵਿੱਕੀ ਨਾਲ ਕੀ ਹੋਇਆ, ਕਿਵੇਂ ਵਿੱਕੀ ਦੀਆਂ ਸਾਰੀਆਂ ਚਲਾਕੀਆਂ ਫੜੀਆਂ ਗਈਆਂ, ਸਹੁਰੇ ਪਰਿਵਾਰ ਵਿੱਚ ਉਸ ਦੀ ਕਿਵੇਂ ਥੂ ਥੂ ਹੋ ਗਈ, ਕਿਵੇਂ ਸਾਰੇ ਪਰਿਵਾਰ ਜਿਹੜਾ ਉਹਨੂੰ ਚੰਗਾ ਸਮਝਦਾ ਸੀ, ਅੱਜ ਸਾਰਿਆਂ ਸਾਹਮਣੇ ਉਹਦੀ ਮਿੱਟੀ ਪਲੀਤ ਹੋ ਗਈ। ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਜੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਰੂਰੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਵਿੱਕੀ ਨੇ ਪਹਿਲੇ ਦਿਨ ਤੋਂ ਹੀ ਬਹੁਤ ਚਾਲਾਂ ਚੱਲੀਆਂ ਹਨ। ਜਿਸ ਦਿਨ ਤੋਂ ਉਹਦਾ ਵਿਆਹ ਹੋਇਆ ਹੈ, ਵਿਆਹ ਤੋਂ ਪਹਿਲਾਂ ਵੀ ਉਸ ਨੇ ਆਪਣੇ ਵੱਡੇ ਮੰਮੀ ਬੇਬੇ ਜੀ, ਜੋ ਕਿ ਪ੍ਰੀਤੀ ਦੇ ਭੂਆ ਜੀ ਨੇ, ਉਹਨਾਂ ਨਾਲ ਕਿਵੇਂ ਠੱਗੀਆਂ ਕਰ ਕਰਕੇ ਉਸ ਨੇ ਵਿਆਹ ਕਰਵਾਇਆ ਹੈ। ਵੱਡੇ ਘਰ ਵਿੱਚ ਰਿਸ਼ਤਾ ਹੋਣ ਤੋਂ ਬਾਅਦ ਉਸ ਦਾ ਤਾਂ ਦਿਮਾਗ ਹੀ ਖਰਾਬ ਹੋ ਗਿਆ। ਉਸ ਨੇ ਪਹਿਲਾਂ, ਵਿਆਹ ਤੋਂ ਪਹਿਲਾਂ ਇੰਨੇ ਮਿੱਠੇ ਬਣ ਬਣ ਕੇ ਉਹਨਾਂ ਤੋਂ ਸਾਰੇ ਕੰਮ ਆਪਣੇ ਕਢਵਾਏ ਤੇ ਵਿੱਕੀ ਦੀ ਮੰਮੀ ਤੇ ਵਿੱਕੀ ਸਾਰੀਆਂ ਚਾਲਾਂ ਚੱਲ ਕੇ ਗਹਿਣੇ ਤੱਕ ਆਪਣੀ ਨੂੰਹ ਨੂੰ ਆਪਣੀ ਭੂਆ ਦੀ ਨੂੰਹ ਦੇ ਪਾ ਕੇ ਸਾਰਾ ਵਿਆਹ ਵਧੀਆ ਕਰਕੇ ਤੇ ਅੱਜ ਉਹਨਾਂ ਨੇ ਉਹਨਾਂ ਨੂੰ ਐਦਾਂ ਲੱਤ ਮਾਰੀ ਜਿਵੇਂ ਕਿ ਉਹਨਾਂ ਨੇ ਉਹਨਾਂ ਲਈ ਕਦੀ ਕੁਛ ਕੀਤਾ ਹੀ ਨਹੀਂ ਹੁੰਦਾ। ਤੇ ਪਰ ਜਦੋਂ ਅੱਜ ਇਹ ਸਾਰੀਆਂ ਸੱਚਾਈਆਂ, ਸਾਰਾ ਕੁਛ ਇਸ ਵਿੱਕੀ ਦੇ ਸਹੁਰਿਆਂ ਦੀਆਂ ਅੱਖਾਂ ਸਾਹਮਣੇ ਆਇਆ ਤੇ ਉਹ ਇਸ ਗੱਲ ਤੋਂ ਹੈਰਾਨ ਹੋ ਗਏ ਕਿ ਅਸੀਂ ਆਪਣੀ ਧੀ ਦਾ ਵਿਆਹ ਕਿੱਥੇ ਕਰ ਬੈਠੇ, ਅਸੀਂ ਆਪਣੀ ਧੀ ਨੂੰ ਇਹੋ ਜਿਹੇ ਖੂਹ ਵਿੱਚ ਕਿਵੇਂ ਧੱਕਾ ਦੇ ਦਿੱਤਾ ਜਿੱਥੇ ਉਸ ਨਾਲ ਇੰਨਾ ਬੁਰਾ ਹਾਲ ਉਸਦਾ ਹੋ ਰਿਹਾ ਹੈ। ਉਸ ਦੇ ਸਹੁਰਾ ਸਾਹਿਬ ਨੇ ਆਪਣੀ ਭੈਣ ਨਾਲ ਵੀ ਗੱਲ ਕੀਤੀ, ਜਿਸ ਵਿੱਚ ਭੈਣ ਨੇ ਵੀ ਉਹਨਾਂ ਨੂੰ ਇਹੀ ਗੱਲ ਕਹੀ ਕਿ ਮੈਨੂੰ ਨਹੀਂ ਪਤਾ ਸੀ ਕਿ ਵਿੱਕੀ ਇੰਨਾ ਜ਼ਿਆਦਾ ਚਲਾਕ ਹੈ, ਜਾਂ ਇਹਨਾਂ ਨੇ ਜੇ ਇੱਦਾਂ ਕਰਨੀ ਸੀ ਤਾਂ ਉਹ ਸਾਨੂੰ ਪਹਿਲਾਂ ਦੱਸਦੇ, ਅਸੀਂ ਇਹਨਾਂ ਦਾ ਰਿਸ਼ਤਾ ਹੀ ਨਾ ਕਰਵਾਉਂਦੇ। ਡੈਡੀ ਜੀ ਨੇ ਕੰਵਲ ਨਾਲ ਵੀ ਸਾਰੀਆਂ ਗੱਲਾਂ ਕੀਤੀਆਂ। ਵਿੱਕੀ ਦੀਆਂ ਸਾਰੀਆਂ ਚਲਾਕੀਆਂ ਬਾਹਰ ਨਿਕਲ ਆਈਆਂ। ਵਿੱਕੀ ਨੇ ਜੋ ਕੁਛ ਕੀਤਾ ਸੀ, ਜਿੱਦਾਂ ਉਹਨੇ ਉਹਨਾਂ ਤੋਂ ਗਹਿਣੇ ਲਏ, ਜਿਵੇਂ ਉਸ ਨੇ ਉਹਨਾਂ ਤੋਂ ਚਲਾਕੀ ਨਾਲ ਗੱਡੀ ਮੰਗੀ, ਟਰੈਕਟਰ ਮੰਗਿਆ, ਇਹ ਸਾਰਾ ਕੁਛ ਕੰਵਲ ਦੇ ਡੈਡੀ ਦੇ ਸਾਹਮਣੇ ਆ ਗਿਆ। ਸਾਰੀ ਸੱਚਾਈ ਉਹਨਾਂ ਨੂੰ ਪਤਾ ਲੱਗ ਗਈ। ਹੁਣ ਵਿੱਕੀ ਦੀ ਉਹ 1% ਵੀ ਇੱਜ਼ਤ ਨਹੀਂ ਕਰਦੇ। ਉਹ ਸਿਰਫ ਇਹ ਸੋਚਦੇ ਹਨ ਕਿ ਹੁਣ ਅਸੀਂ ਇਸ ਤੋਂ ਆਪਣਾ ਖਹਿੜਾ ਕਿੱਦਾਂ ਛੁਡਵਾਈਏ। ਵਿੱਕੀ ਇਸ ਬਾਰੇ ਆਪਣੀ ਮਾਂ ਨਾਲ ਵੀ ਗੱਲ ਕਰਦਾ ਹੈ, ਪਰ ਉਸਦੀ ਮਾਂ ਕਹਿੰਦੀ ਹੈ ਕਿ ਨਹੀਂ ਨਹੀਂ, ਇੱਦਾਂ ਨਹੀਂ ਹੋ ਸਕਦਾ, ਤੂੰ ਉਸ ਘਰ ਦਾ ਜਵਾਈ ਹੈ, ਕੋਈ ਵੀ ਮਾਂ-ਬਾਪ ਆਪਣੀ ਧੀ ਦਾ ਇੰਨੀ ਛੇਤੀ ਛੱਡ ਛਡਈਆ ਨਹੀਂ ਕਰਵਾਉਂਦੇ। ਅੱਗੇ ਦੇਖਦੇ ਹਾਂ ਕਿ ਵਿੱਕੀ ਹੋਰ ਕਿਹੜੀਆਂ ਚਾਲਾਂ ਚੱਲਦਾ ਹੈ। ਸਾਡੀ ਵੀਡੀਓ।